ਸੋਲਾਂ ਪੋਸਟਾਂ ਭਰਨੀਆਂ ਤੇ ਲਾਈਨ ਦੇਖੀ ਜਾਵੇ ਤਾਂ ਲਾਈਨ ਵਿੱਚ ਸਫਾਈ ਦਾ ਕਰਨਾ, ਦਰਖਤ ਲਾਉਣੇ ਆ ਨਗਰ ਨਿਗਮ ਦੇ ਵਿੱਚ, ਤੇ ਆਪਾਂ ਕਰਨ ਨੂੰ ਤਿਆਰ ਹਾਂ?
ਤਿਆਰ ਹਾਂ ਜੀ।
ਜਿਹੜਾ ਮੈਂ ਸਮਝਦਾ ਵੀ ਜਿਹੜੇ ਵਿਚਾਰੇ ਇੰਨੇ ਲੰਮੇ ਸਮੇਂ ਤੋਂ ਇਹ ਕਾਰਜ ਨੂੰ ਸੰਭਾਲੀ ਬੈਠੇ ਆ ਤੇ ਉਹ ਜਿਹੜੀਆਂ ਬੱਤੀ ਪੋਸਟਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ। ਕਰੀਬ ਸੌ ਕਿਲੋਮੀਟਰ ਤੋਂ ਵੀ ਆ ਕੇ ਬੱਚੇ ਅਪਲਾਈ ਕਰ ਰਹੇ ਆ। ਠੀਕ ਆ, ਚਲੋ ਅਪਲਾਈ ਕਰਨਾ ਉਹਨਾਂ ਦਾ ਹੱਕ ਆ, ਕਿਉਂਕਿ ਜੇ ਅਪਲਾਈ ਕਰਕੇ ਉਹਨਾਂ ਨੂੰ ਕੋਈ ਜੌਬ ਮਿਲ ਜਾਂਦੀ, ਉਹਨਾਂ ਨੇ ਬਦਲੀ ਕਰਾ ਕੇ ਫੇਰ ਉੱਥੇ ਚਲੇ ਜਾਣਾ ਤੇ ਖਾਲੀ ਦਾ ਖਾਲੀ ਤਾਂ ਫੇਰ ਮੋਗਾ ਸ਼ਹਿਰ ਉਸੇ ਤਰ੍ਹਾਂ ਹੀ ਰਹਿ ਗਿਆ।
ਜੇ ਅਗਰ ਗੱਲ ਕਰੀਏ ਸੋਲਾਂ ਪੋਸਟਾਂ ਦੇ ਵਿੱਚ ਲਾਈਨਾਂ ਲਿਖੇ ਚਾਰ ਹਜ਼ਾਰ ਦੇ ਕਰੀਬ ਤੁਸੀਂ ਕਹਿੰਦੇ ਜਿਹੜੀ ਪੋਸਟ ਹੋ ਜਾਏਗੀ, ਕਿਤੇ ਨਾ ਕਿਤੇ ਲੱਗ ਰਿਹਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ, ਔਰ ਕਈਆਂ ਨੂੰ ਇਹ ਵੀ ਨਹੀਂ ਪਤਾ ਬੇਲਦਾਰੀ ਹੁੰਦੀ ਕੀ ਚੀਜ਼ ਹੈ। ਅੱਜ ਅਸੀਂ ਮੋਗਾ ਨਗਰ ਨਿਗਮ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇੱਕ ਮਹੀਨੇ ਪਹਿਲਾਂ ਇੱਕ ਮਤਾ ਪਾਇਆ ਗਿਆ ਸੀ ਕਿ ਅਠਤਾਲੀ ਬੇਲਦਾਰਾਂ ਦੀ ਜਿਹੜੀਆਂ ਪੋਸਟਾਂ ਖਾਲੀ ਪਈਆਂ ਉਸ ਨੂੰ ਭਰਨਾ ਹੈਗਾ, ਤੇ ਉਹਦੇ ਵਾਸਤੇ ਜਿਹੜੇ ਬੱਤੀ ਆਲਰੇਡੀ ਜਿਹੜਾ ਹੈਗਾ ਇੱਥੇ ਮੁਲਾਜ਼ਮ ਜਿਹੜੇ ਕੱਚੇ ਤੌਰ ਤੇ ਕੰਮ ਕਰ ਰਹੇ ਆ ਉਹਨਾਂ ਨੂੰ ਪੱਕੇ ਕਰਨਾ, ਜਿਨ੍ਹਾਂ ਨੂੰ ਲੈ ਕੇ ਅੱਜ ਜਿਹੜੇ ਸੋਲਾਂ ਜਿਹੜੀਆਂ ਪੋਸਟਾਂ ਬਾਕੀ ਆ ਉਹਦੇ ਵਾਸਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਕੈਂਡੀਡੇਟ ਜਿਹੜੇ ਖੜੇ ਆ, ਜੋ ਕਿ ਇਹਨਾਂ ਦਾ ਮਿਨੀਮਮ ਜਿਹੜੀ ਕੁਆਲੀਫਿਕੇਸ਼ਨ ਅੱਠਵੀਂ ਪਾਸ ਤੋਂ ਲੈ ਕੇ ਜਿਹੜੀ ਸੀਗੀ ਉਹਨਾਂ ਦੀ ਰੱਖੇ ਸਕਦੇ। ਸੋਲਾਂ ਜਿਹੜੇ ਕੈਂਡੀਡੇਟ ਆ ਜਿਹੜੇ ਕਿ ਅਪਲਾਈ ਕਰ ਸਕਦੇ ਆ, ਔਰ ਸੋਲਾਂ ਐਪਲੀਕੇਸ਼ਨ ਕੈਂਡੀਡੇਟ ਵਾਸਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਕਰੀਬਨ ਚਾਰ ਹਜ਼ਾਰ ਦੇ ਕਰੀਬ ਜਿਹੜੀ ਐਪਲੀਕੇਸ਼ਨ ਇੱਥੇ ਪਹੁੰਚ ਚੁੱਕੀ ਹੈ, ਔਰ ਲਾਈਨਾਂ ਜਿਹੜੀਆਂ ਲੱਗੀਆਂ ਸਾਹਮਣੇ ਨਜ਼ਰ ਆ ਰਹੀਆਂ ਤਸਵੀਰਾਂ ਦੇ ਵਿੱਚ। ਇਹਦੇ ਵਿੱਚ ਕੋਈ ਗ੍ਰੈਜੂਏਸ਼ਨ ਪਾਸ ਹੈ, ਕੋਈ ਅੱਠਵੀਂ ਪਾਸ ਹੈ, ਕੋਈ ਪਲੱਸ ਟੂ ਪਾਸ ਹੈ, ਔਰ ਕਈਆਂ ਨੇ ਡਿਪਲੋਮੇ ਵੀ ਕੀਤੇ ਹੋਏ। ਸਰਕਾਰੀ ਜੌਬ ਪਾਉਣ ਲਈ ਜਿਹੜਾ ਹੈਗਾ ਇੱਥੇ ਜਿਹੜੇ ਲੋਕ ਪਹੁੰਚੇ ਆ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਇਹਨਾਂ ਦਾ ਕੀ ਕਹਿਣਾ। ਇੱਥੇ ਭਾਈ ਸਾਹਿਬ ਪਹੁੰਚੇ ਆ। ਵੀਰ ਜੀ, ਇੱਥੇ ਜਿਹੜੇ ਤੁਸੀਂ ਪਹੁੰਚੇ ਹੋ ਬੇਲਦਾਰ ਦੀ ਪੋਸਟ ਵਾਸਤੇ, ਕਿੰਨੇ ਪੜ੍ਹੇ ਹੋ ਤੇ ਤੁਹਾਨੂੰ ਜੌਬ ਦੀ ਕੀ ਜ਼ਰੂਰਤ ਪੈਗੀ?
ਅੰਡਰ ਮੈਟ੍ਰਿਕ ਜੀ, ਬੇਰੁਜ਼ਗਾਰੀ ਦਾ ਕਰਕੇ ਕੋਈ ਕੰਮ ਨਹੀਂ ਮਿਲਦਾ ਗਾ ਤੇ ਇਸੇ ਕਰਕੇ ਫਿਰ ਜੀ।
ਨਹੀਂ, ਸਰਕਾਰੀ ਜੌਬ ਕਰਕੇ ਤੁਸੀਂ ਲਾਈਨ 'ਚ ਲੱਗੇ ਹੋ ਜਾਂ ਪ੍ਰਾਈਵੇਟ ਜੌਬ ਵੀ ਮਿਲ?
ਨਹੀਂ, ਸਰਕਾਰੀ ਕਾ ਕਿ ਪ੍ਰਾਈਵੇਟ ਦੇ ਇੱਥੇ ਮਰਜ਼ੀ ਲੱਗ ਜਾਓ ਜੀ।
ਸਰਕਾਰੀ ਕਰਕੇ ਲੱਗਿਆ, ਪ੍ਰਾਈਵੇਟ ਦਾ ਕੀ ਫਾਇਦਾ।
ਹਾਂਜੀ ਹਾਂਜੀ ਹਾਂਜੀ।
ਸਰਕਾਰੀ ਜੌਬ ਕਰਕੇ ਤੁਸੀਂ ਇੱਥੇ ਲੱਗੇ ਤੇ ਜਿਹੜੇ ਤਕਰੀਬਨ ਸੋਲਾਂ ਪੋਸਟਾਂ ਭਰਨੀਆਂ ਤੇ ਲਾਈਨ ਦੇਖੀ ਜਾਵੇ ਤਾਂ ਲਾਈਨ ਵਿੱਚ ਕਾਫੀ ਜ਼ਿਆਦਾ ਪਹੁੰਚੇ।
ਹੁਣ ਲੈਣ ਨੂੰ ਸਾਨੂੰ ਤਾਂ ਭਲਾ ਰਾਤ ਨੂੰ ਵੀ ਭਾਈ ਰੱਖਣੇ ਤਾਂ ਬਹਿ ਜਾਣਾ ਜੀ। ਫਾਰਮ ਫੜਾ ਕੇ ਜਾਓ।
ਅੱਛਾ, ਸਰਕਾਰੀ ਜੌਬ ਚਾਹੀਦੀ ਹੈ।
ਹਾਂਜੀ, ਫਾਰਮ ਫੜਾ ਕੇ ਜਾਵਾਂਗੇ ਤਾਂ ਜੀ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਜਿਹੜੀ ਸਰਕਾਰੀ ਜੌਬ ਚਾਹੀਦੀ ਹੈ, ਇਹਦੇ ਵਿੱਚ ਸਰਕਾਰੀ ਜੌਬ ਕੋਈ ਵੀ ਹੋਵੇ, ਚਾਹੇ ਜਿਵੇਂ ਆਪਾਂ ਗੱਲ ਕਰਦੇ ਹਾਂ ਬੇਲਦਾਰ ਦੀ, ਬੇਲਦਾਰ ਦੇ ਵਿੱਚ ਕੀ ਕੰਮ ਹੁੰਦੇ?
ਹਾਂਜੀ।
ਬੇਲਦਾਰ ਪੋਸਟ ਵਿੱਚ ਕੀ ਕੰਮ ਹੁੰਦੇ ਆ?
ਤਪਾਈ ਹੁੰਦੀ ਔਰ ਦਰਖਤ ਲਗਾਉਣੇ ਹੁੰਦੇ ਆ, ਇੱਕ ਦਰਖਤਾਂ ਨੂੰ ਪਾਣੀ ਦੇਣਾ ਹੁੰਦਾ, ਇੱਕ ਦੇਖਭਾਲ ਕਰਨੀ ਹੁੰਦੀ ਵੀ ਕੋਈ ਪਸ਼ੂ ਨਾ ਪਏ ਹਨਾ, ਨਾ ਕੋਈ ਕੱਟ ਨਾ ਜਾਏ, ਇੱਦਾਂ ਦੇਖਭਾਲ ਰੱਖਣੀ।
ਅੱਛਾ, ਤੇ ਵੀ ਮਤਲਬ ਆਪਾਂ ਸਰਕਾਰੀ ਜੌਬ ਵਾਸਤੇ ਕੁਝ ਵੀ ਕੰਮ ਕਰਨ ਨੂੰ ਤਿਆਰ ਹਾਂ ਇਸ ਵੇਲੇ, ਵੀ ਸਰਕਾਰੀ ਜੌਬ ਮਿਲਣੀ ਚਾਹੀਦੀ ਹੈ।
ਹਾਂਜੀ ਹਾਂਜੀ। ਹਾਂਜੀ।
ਬਿਲਕੁਲ ਜੀ, ਇਹਨਾਂ ਦਾ ਜੋ ਕਹਿਣਾ ਹੈ ਨੌਜਵਾਨ ਪੀੜ੍ਹੀ ਵੱਲੋਂ, ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਆ, ਉਹਨਾਂ ਦਾ ਕਹਿਣਾ ਬਾਈ ਜੀ ਤੁਸੀਂ ਕੀ ਕਿੰਨੀ ਕੁਆਲੀਫਿਕੇਸ਼ਨ ਹੈ ਤੁਹਾਡੀ?
ਪੋਸਟ ਗ੍ਰੈਜੂਏਟ ਜੀ।
ਹਾਂ, ਪੋਸਟ ਗ੍ਰੈਜੂਏਟ। ਤੁਸੀਂ ਇੱਥੇ ਜਿਹੜਾ ਇਹਨਾਂ ਨੇ ਕੰਮ ਦੱਸਿਆ ਵੀ ਸਫਾਈ ਦਾ ਕਰਨਾ, ਦਰਖਤ ਲਾਉਣੇ ਆ ਨਗਰ ਨਿਗਮ ਦੇ ਵਿੱਚ, ਤੇ ਆਪਾਂ ਕਰਨ ਨੂੰ ਤਿਆਰ ਹਾਂ?
ਤਿਆਰ ਹਾਂ ਜੀ।
ਉਹ ਸਰਕਾਰੀ ਜੌਬ ਜ਼ਰੂਰੀ ਹੈ।
ਸਰਕਾਰੀ ਜੋਬ ਜ਼ਰੂਰੀ ਹੈ ਜੀ ਹੁਣ ਜੀ।
ਜੇ ਅਗਰ ਆਪਾਂ ਗੱਲ ਕਰੀਏ ਸੋਲਾਂ ਪੋਸਟਾਂ ਸਾਰੀਆਂ ਹੈਗੀਆਂ ਤੇ ਇਸ ਵੇਲੇ ਤੁਸੀਂ ਲਾਈਨਾਂ ਤੁਸੀਂ ਦੇਖ ਸਕਦੇ ਹੋ, ਕੀ ਲੱਗਦਾ ਆਪਣੇ ਨਾਲ ਵਾਰੀ ਆ ਸਕਦੀ ਹੈ?
ਨਹੀਂ, ਪਹਿਲਾ ਟੈਸਟ ਸਾ ਮੇਰੀ ਟੈਸਟਾਂ ਦੀ ਤਿਆਰੀ ਵੀ ਚੱਲ ਰਹੀ ਆ, ਕਿਉਂਕਿ ਹੁਣ ਸਰਕਾਰ ਪੋਸਟਾਂ ਕੱਢ ਵੀ ਰਹੀ ਹੈ। ਉਹਦੇ ਮੁਤਾਬਕ ਅਸੀਂ ਜਿਵੇਂ ਜਿਵੇਂ ਰੂਟੀਨ ਚੱਲੀ ਜਾਂਦਾ, ਤਿਆਰੀ ਕਰੀ ਜਾਂਦੇ, ਪੋਸਟ ਕਦੋਂ ਵੀ ਕੁਛ ਮਰਜ਼ੀ ਮਿਲ ਸਕਦੀ ਹੈ।
ਆਪਾਂ ਨੂੰ ਮਤਲਬ ਸਰਕਾਰੀ ਵਾਸਤੇ ਜ਼ਰੂਰੀ ਹੈ ਜੀ।
ਹਾਂ।
ਬਿਲਕੁਲ, ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ ਤੇ ਇਹਨੇ ਤਿਆਰੀ ਵੀ ਨਾਲ ਨਾਲ ਚੱਲ ਰਹੀ ਹੈ, ਨਾਲ ਨਾਲ ਸਰਕਾਰੀ ਜੌਬ ਜਿਹੜੀ ਪੰਜਾਬ ਸਰਕਾਰ ਵੱਲੋਂ ਪੋਸਟਾਂ ਕੱਢੀਆਂ ਜਾ ਰਹੀਆਂ, ਉਹ ਤਿਆਰੀ ਵੀ ਨਾਲ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਅਗਰ ਸਰਕਾਰੀ ਜੌਬ ਮਿਲਦੀ ਹੈ, ਸਰਕਾਰੀ ਜੌਬ ਨੂੰ ਪਹਿਲ ਦਿੱਤੀ ਜਾਊਗੀ। ਕੰਮ ਚਾਹੇ ਕੋਈ ਵੀ ਹੋਵੇ, ਹਰ ਬੰਦੇ ਨੂੰ ਜੋ ਚਾਹੁੰਦੇ ਹੈਗੇ ਸਰਕਾਰੀ ਜੌਬ ਮਿਲਣੀ ਬਹੁਤ ਜ਼ਰੂਰੀ ਹੈ। ਹੁਣ ਗੱਲਬਾਤ ਕਰਦੇ ਹਾਂ ਮੇਅਰ ਸਾਹਿਬ ਨਾਲ, ਉਹਨਾਂ ਦਾ ਕੀ ਕਹਿਣਾ। ਆਪਾਂ ਹੁਣੇ ਗੱਲਬਾਤ ਵੀ ਕੀਤੀ ਸੀ, ਜਿਹੜੇ ਇੱਥੇ ਜਿਹੜੇ ਕੈਂਡੀਡੇਟ ਜਿਹੜੇ ਆਪਣੀ ਨਗਰ ਨਿਗਮ ਦੇ ਵਿੱਚ ਬੇਲਦਾਰ ਦੀ ਪੋਸਟ ਭਰਨਾ ਸੀ, ਉਹਨਾਂ ਨਾਲ ਗੱਲਬਾਤ ਵੀ ਕੀਤੀ, ਤਸਵੀਰਾਂ ਵੀ ਦੇਖੀਆਂ। ਹੁਣ ਅਸੀਂ ਨਗਰ ਨਿਗਮ ਦੇ ਮੇਅਰ ਸਾਹਿਬ ਕੋਲ ਪਹੁੰਚੇ ਹਾਂ, ਬਲਜੀਤ ਸਿੰਘ ਚਾਹਨੀ ਜੀ ਕੋਲੇ। ਇਹਨਾਂ ਨਾਲ ਗੱਲਬਾਤ ਕਰਦੇ ਆ, ਜਿਹੜੀ ਬੇਲਦਾਰ ਦੀਆਂ ਪੋਸਟਾਂ ਨਿਕਲੀਆਂ ਹੈ, ਕਿੰਨੀਆਂ ਪੋਸਟਾਂ ਤੇ ਇਹਦੇ ਵਿੱਚ ਕੀ ਕੀ ਕਿਵੇਂ ਲੋਕ ਅਪਲਾਈ ਕਰ ਰਹੇ?
ਇਹ ਜੀ ਅੱਠਵੀਂ ਕਲਾਸ ਤੇ ਜਿਹੜਾ ਕਿ ਸਰਟੀਫਿਕੇਟ ਆਪਣਾ ਹੋਣਾ ਜ਼ਰੂਰੀ ਆ, ਉਸ ਦੇ ਆਧਾਰ ਤੇ ਕੋਈ ਵੀ ਬੱਚਾ ਅਪਲਾਈ ਕਰ ਸਕਦਾ ਵਾ। ਜਿੱਥੇ ਕਿ ਗੱਲ ਕਰੀਏ ਅੱਠਵੀਂ ਦਾ ਕੀ, ਇੱਥੇ ਕਹਿ ਲਓ ਗ੍ਰੈਜੂਏਸ਼ਨ ਕੀ, ਬੀ ਏ ਕੀ, ਐਮ ਏ ਕੀ, ਸਾਰੇ ਹੀ ਬੱਚੇ ਇੱਥੇ ਜਿਹੜੀਆਂ ਆਪਣੀਆਂ ਐਪਲੀਕੇਸ਼ਨਾਂ ਜਿਹੜੀਆਂ ਨਗਰ ਨਿਗਮ ਦੇ ਵਿੱਚ ਆਪਣੀਆਂ ਦੇ ਰਹੇ ਆ।
ਕਿੰਨੀਆਂ ਟੋਟਲ ਪੋਸਟਾਂ ਹੈਗੀਆਂ ਸਰ ਇੱਥੇ?
ਟੋਟਲ ਜੀ ਅਠਤਾਲੀ ਪੋਸਟਾਂ ਵਾ। ਅਠਤਾਲੀ ਦੇ ਵਿੱਚੋਂ ਕਹਿ ਲਈਏ ਜਿਹੜੇ ਕਿ ਬੱਤੀ ਆ ਜਿਹੜੇ ਆਲਰੇਡੀ ਜਿਹੜੇ ਲੰਮੇ ਸਮੇਂ ਤੋਂ ਇੱਥੇ ਆਪਣਾ ਕਹ ਲਓ ਨਗਰ ਨਿਗਮ ਦੇ ਵਿੱਚ ਆਪਣੇ ਬਚਪਨ ਦੇ ਵਿੱਚ ਜਿਹੜੀ ਜਵਾਨੀ ਦੇ ਵਿੱਚ ਜਿਹੜੀ ਜੋਬ ਸ਼ੁਰੂ ਕੀਤੀ ਸੀ ਤੇ ਅੱਜ ਉਹਨਾਂ ਦੀਆਂ ਦਾੜ੍ਹੀਆਂ ਵੀ ਚਿੱਟੀਆਂ ਹੋ ਗਈਆਂ, ਵਿਚਾਰੇ ਰਿਟਾਇਰਮੈਂਟ ਦੇ ਤਕਰੀਬਨ ਨੇੜੇ ਪਹੁੰਚ ਗਏ ਆ। ਕਿਉਂਕਿ ਜਿਹੜਾ ਮੈਂ ਸਮਝਦਾ ਵੀ ਜਿਹੜੇ ਵਿਚਾਰੇ ਇੰਨੇ ਲੰਮੇ ਸਮੇਂ ਤੋਂ ਇਹ ਕਾਰਜ ਨੂੰ ਸੰਭਾਲੀ ਬੈਠੇ ਆ ਤੇ ਉਹ ਜਿਹੜੀਆਂ ਬੱਤੀ ਪੋਸਟਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਤੇ ਜਿਹੜੀ ਕੀ ਰਹਿ ਗਈਆਂ ਸੋਲਾਂ ਪੋਸਟਾਂ, ਸੋਲਾਂ ਪੋਸਟਾਂ ਜਿਹੜੀਆਂ ਕਿ ਮੈਰਿਟ ਦੇ ਆਧਾਰ ਤੇ ਤੇ ਜਾਂ ਕਹਿ ਲਓ ਵੀ ਉਹਨਾਂ ਦਾ ਜੋ ਐਕਸਪੀਰੀਅੰਸ ਆ ਉਸ ਦੇ ਆਧਾਰ ਤੇ ਜਿਹੜੀਆਂ ਦਿੱਤੀਆਂ ਜਾਣਗੀਆਂ।
ਜੇ ਗੱਲ ਕਰੀਏ ਮੋਗਾ ਵਿਧਾਇਕ ਵੱਲੋਂ ਤੇ ਨਗਰ ਨਿਗਮ ਦੇ ਕਰਮਚਾਰੀਆਂ ਵੱਲੋਂ ਮਤਾ ਪਾਇਆ ਗਿਆ ਸੀ ਮੋਗੇ ਵਾਸਤੇ ਆਪਾਂ ਜਿਹੜੇ ਅਪਲਾਈ ਚਾਹੀਦੇ, ਜਿਹੜੇ ਦੇਖਣ ਨੂੰ ਆ ਰਿਹਾ ਹੈ ਕਿ ਜਿਹੜੇ ਕਾਫੀ ਜਿਹੜੇ ਕੈਂਡੀਡੇਟ ਆ ਬਾਹਰੋਂ ਵੀ ਆਏ ਵੀ ਹੈਗੇ ਆ, ਵੀ ਉਹਨਾਂ ਨੂੰ ਲੱਗਦਾ ਕਿ ਮੋਗੇ ਦੇ ਵਿੱਚ ਕੰਮ ਕਰ ਪਾਉਣਗੇ?
ਦੇਖੋ ਜੀ, ਮਾਣਯੋਗ ਸਾਡੇ ਐਮ ਐਲ ਏ ਸਾਹਿਬ, ਉਹਨਾਂ ਦਾ ਹਮੇਸ਼ਾ ਹੀ ਸੁਪਨਾ ਰਿਹਾ ਵਾ ਕਿ ਮੋਗੇ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾਉਣਾ, ਖੁਸ਼ਹਾਲ ਬਣਾਉਣਾ, ਸੁੰਦਰ ਬਣਾਉਣਾ। ਕਿਉਂਕਿ ਅਸੀਂ ਪੋਸਟਾਂ ਵੀ ਇਸ ਕਰਕੇ ਹੀ ਭਰਤੀ ਕਰਨ ਲੱਗੇ ਸੀਗੇ ਕਿਉਂਕਿ ਸਾਡਾ ਜਿਹੜੀ ਹੈ ਕਿ ਨਗਰ ਨਿਗਮ ਮੋਗੇ ਦੇ ਵਿੱਚ ਸਾਨੂੰ ਮੁਲਾਜ਼ਮਾਂ ਦੀ ਸਖਤ ਜ਼ਰੂਰਤ ਆ, ਕਿਉਂਕਿ ਜੇ ਮੁਲਾਜ਼ਮ ਹੋਣਗੇ ਤੇ ਕਾਰਜ ਵੀ ਫੇਰ ਹੀ ਆ। ਕਿਉਂਕਿ ਪਹਿਲਾਂ ਜਿਹੜੇ ਵਾਰਡ ਹੁੰਦੇ ਸੀ ਘੱਟ, ਹੁਣ ਪੰਜਾਹ ਵਾਰਡ ਆ। ਪੰਜਾਹ ਵਾਰਡਾਂ ਦੇ ਵਿੱਚ ਜੇ ਮੁਲਾਜ਼ਮ ਹੋਣਗੇ ਤਾਂ ਫੇਰ ਹੀ ਕੰਮ ਕੀਤਾ ਜਾਊਗਾ। ਜੇ ਕਹਿ ਲਈਏ ਵੀ ਆਪਾਂ ਹੁਣ ਵੱਖ-ਵੱਖ ਸ਼ਹਿਰਾਂ ਦੇ ਜਾਂ ਕਰੀਬ ਸੌ ਕਿਲੋਮੀਟਰ ਤੋਂ ਵੀ ਆ ਕੇ ਬੱਚੇ ਅਪਲਾਈ ਕਰ ਰਹੇ ਆ, ਠੀਕ ਆ, ਚਲੋ ਅਪਲਾਈ ਕਰਨਾ ਉਹਨਾਂ ਦਾ ਹੱਕ ਆ, ਕਿਉਂਕਿ ਜੇ ਅਪਲਾਈ ਕਰਕੇ ਉਹਨਾਂ ਨੂੰ ਕੋਈ ਜੌਬ ਮਿਲ ਜਾਂਦੀ, ਉਹਨਾਂ ਨੇ ਬਦਲੀ ਕਰਾ ਕੇ ਫੇਰ ਉੱਥੇ ਚਲੇ ਜਾਣਾ ਤੇ ਖਾਲੀ ਦਾ ਖਾਲੀ ਤਾਂ ਫੇਰ ਮੋਗਾ ਸ਼ਹਿਰ ਉਸੇ ਤਰ੍ਹਾਂ ਹੀ ਰਹਿ ਗਿਆ। ਮੈਂ ਸਮਝਦਾ ਵੀ ਜੇ ਮੋਗੇ ਸ਼ਹਿਰ ਵਾਸਤੇ ਹੀ ਇਹ ਸਾਰਾ ਕਾਰਜ ਹੁੰਦਾ ਤਾਂ ਸਾਰਿਆਂ ਨਾਲੋਂ ਬੈਸਟ ਹੋਣਾ ਸੀਗਾ। ਬਾਕੀ ਜੋ ਵੀ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਜਿਨ੍ਹਾਂ ਨੇ ਰਹਿਨੁਮਾ ਹੇਠ, ਜਿਨ੍ਹਾਂ ਦੀ ਛਤਰ ਛਾਇਆ ਹੇਠ ਜਿਹੜੇ ਕਿ ਕਾਰਜ ਹੋ ਰਿਹਾ, ਜੇ ਉਹਨਾਂ ਨੇ ਸਾਨੂੰ ਅਠਤਾਲੀ ਬੇਲਦਾਰਾਂ ਦਾ ਜਿਹੜਾ ਇਹ ਮੰਤਰੀ ਸਾਹਿਬ ਨੇ ਮਤਾ ਪਾਸ ਕਰਾ ਕੇ ਦਿੱਤਾ ਸੀ ਤੇ ਜਿਹੜੇ ਕਿ ਸਾਡੇ ਮਾਣਯੋਗ ਐਮ ਐਲ ਏ ਸਾਹਿਬ ਦੇ ਜਿਨ੍ਹਾਂ ਨੇ ਬਹੁਤ ਹੀ ਮਿਹਨਤ ਦੇ ਸਦਕਾ ਇਹ ਮਤਾ ਇੱਥੇ ਮੋਗੇ ਲਿਆਂਦਾ ਵਾ।
ਹੁਣ ਤੱਕ ਜਿਹੜੀਆਂ ਕਿੰਨੀਆਂ ਜਿਹੜੀਆਂ ਐਪਲੀਕੇਸ਼ਨ ਆ ਚੁੱਕੀ ਹੈਗੀ?
ਤਕਰੀਬਨ ਕਹਿ ਲਓ ਜੀ ਸਾਡੇ ਕੋਲੇ ਤੇਤੀ ਸੌ ਐਪਲੀਕੇਸ਼ਨਾਂ ਆ ਚੁੱਕੀਆਂ ਵਾ। ਜਿਹੜੇ ਕਿ ਗੱਲ ਕਰਨ ਤੁਸੀਂ ਹੁਣ ਬਾਹਰ ਜੀ ਜੇ ਇੱਕ ਨਿਗਾਹ ਮਾਰੋਗੇ ਤੇ ਲਾਈਨਾਂ ਲੱਗੀਆਂ ਹੋਈਆਂ ਵਾ, ਤੇ ਮੈਥੋਂ ਤੱਕ ਮੈਨੂੰ ਲੱਗਦਾ ਵੀ ਤਕਰੀਬਨ ਚਾਰ ਕੁ ਹਜ਼ਾਰ ਦੇ ਕਰੀਬ ਸਾਡੇ ਕੋਲ ਐਪਲੀਕੇਸ਼ਨ ਅੱਜ ਸ਼ਾਮ ਤੱਕ ਇੱਥੇ ਇਕੱਤਰ ਹੋ ਜਾਣਗੀਆਂ ਵਾ, ਤੇ ਹੋ ਸਕਦਾ ਵੱਧ ਵੀ ਹੋ ਜਾਣ, ਪਰ ਮੈਂ ਟਾਰਗੇਟ ਰੱਖਿਆ ਵੀ ਲੱਗਦਾ ਵੀ ਚਾਰ ਹਜ਼ਾਰ ਦੇ ਕਰੀਬ ਸਾਡੇ ਕੋਲੇ ਐਪਲੀਕੇਸ਼ਨ ਆ ਜਾਣਗੀਆਂ।
ਜੇ ਅਗਰ ਗੱਲ ਕਰੀਏ ਸੋਲਾਂ ਪੋਸਟਾਂ ਦੇ ਵਿੱਚ ਲਾਈਨਾਂ ਲਿਖੇ ਚਾਰ ਹਜ਼ਾਰ ਦੇ ਕਰੀਬ ਤੁਸੀਂ ਕਹਿੰਦੇ ਜਿਹੜੀ ਪੋਸਟ ਹੋ ਜਾਊਗੀ, ਕਿਤੇ ਨਾ ਕਿਤੇ ਲੱਗ ਰਿਹਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ, ਔਰ ਕਈਆਂ ਨੂੰ ਇਹ ਵੀ ਨਹੀਂ ਪਤਾ ਬੇਲਦਾਰੀ ਹੁੰਦੀ ਕੀ ਚੀਜ਼ ਹੈ।
ਗੱਲ ਵੀਰੇ ਇੱਦਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਕਿਉਂਕਿ ਜਿਹੜੀਆਂ ਪਹਿਲਾਂ ਸਰਕਾਰਾਂ ਹੋਈਆਂ, ਤੁਸੀਂ ਦੇਖੋ ਸਰਕਾਰਾਂ ਜਦੋਂ ਪੰਜ ਸਾਲ ਵਾਸਤੇ ਚੁਣੀਆਂ ਜਾਂਦੀਆਂ ਵਾ ਤੇ ਚਾਰ ਸਾਢੇ ਚਾਰ ਸਾਲ ਕੁਛ ਵੀ ਨਹੀਂ ਕਰਦੇ, ਕਿਉਂਕਿ ਜਦੋਂ ਸਾਢੇ ਚਾਰ ਸਾਲ ਹੋ ਜਾਂਦੇ ਆ ਉਦੋਂ ਆਪਾਂ ਜਵਾਬ ਦੇਣ ਲੱਗਦੇ ਹਾਂ। ਜਿੱਥੇ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਆਮ ਆਦਮੀ ਪਾਰਟੀ ਤੇ ਜਿਹੜਾ ਕਿ ਬਣਦੇ ਸਾਰ ਤੁਸੀਂ ਵੇਖੋ ਚਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਦਿੱਤੀਆਂ ਗਈਆਂ, ਜਿਹਦੇ ਵਿੱਚ ਕੋਈ ਟੀਚਰ ਸਾਹਿਬਾਨ ਕਹਿ ਲਓ, ਪੁਲਿਸ ਪ੍ਰਸ਼ਾਸਨ ਵਾਲੀਆਂ ਕਹਿ ਲਓ, ਜਾਂ ਕਿਸੇ ਤਰ੍ਹਾਂ ਦੀ ਵੀ ਜਿਹੜੀ ਜੌਬ ਆ ਮਾਨ ਸਾਹਿਬ ਵੱਲੋਂ ਦਿੱਤੀ ਜਾਂਦੀ ਹੈ। ਕਿ ਜਿੱਥੇ ਤੱਕ ਅਸੀਂ ਗੱਲ ਕਰੀਏ ਤੇ ਜਿਹੜਾ ਕਿ ਇਹ ਹੁਣ ਇੰਨੇ ਲੰਮੇ ਸਮੇਂ ਦਾ ਜਿਹੜਾ ਗੈਪ ਪਿਆ ਵਾ, ਇਹ ਹੌਲੀ ਹੌਲੀ ਕਵਰ ਹੋਊਗਾ। ਤੇ ਜਿਹੜੀ ਗੱਲ ਨਗਰ ਨਿਗਮ ਦੀ ਰਹਿ ਗਈ ਆ ਜਾਂ ਇੰਨੀਆਂ ਲਾਈਨਾਂ ਲੱਗੀਆਂ ਹੋਈਆਂ, ਇਹ ਜੋ ਪਿਛਲੀਆਂ ਪਹਿਲੀਆਂ ਜਿਹੜੀਆਂ ਸਰਕਾਰਾਂ ਸੀ ਜਿਹੜਾ ਉਹਨਾਂ ਦਾ ਖੌਰੂ ਪਾਇਆ ਸੀ, ਤੁਸੀਂ ਹੁਣ ਵੇਖ ਰਹੇ ਆ ਕਿ ਜਿਹੜੇ ਕਿ ਬੱਚੇ ਵਿਚਾਰੇ ਲਾਈਨਾਂ ਦੇ ਵਿੱਚ ਖੜੇ ਹੋ ਕੇ ਆਪਣੀ ਵਾਰੀ ਉਡੀਕ ਰਹੇ ਆ ਤੇ ਆਪਣੀ ਵਾਰੀ ਦੀ ਉਡੀਕ ਕਰਕੇ ਇੱਕ ਜੌਬ ਵਾਸਤੇ ਆਪਣਾ ਸੰਘਰਸ਼ ਵਿੱਢ ਰਹੇ ਆ।
ਬਿਲਕੁਲ ਜੀ, ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਪਹਿਲੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਵੱਲੋਂ ਜਿਹੜੇ ਹੈਗੇ ਆ ਜੌਬ ਜਿਹੜੀਆਂ ਟਾਈਮ ਤੇ ਨਹੀਂ ਦਿੱਤੀਆਂ ਗਈਆਂ, ਜਿਸ ਕਰਕੇ ਜਿਹੜੀ ਬੇਰੁਜ਼ਗਾਰੀ ਹੈ ਜਿਹੜੀ ਹੌਲੀ ਹੌਲੀ ਖਤਮ ਕੀਤੀ ਜਾਵੇਗੀ। ਗੱਤੇ ਗੱਲ ਕਰਦੇ ਆ ਅੜਤਾਲੀ ਬੇਲਦਾਰਾਂ ਦੇ ਪੋਸਟਾਂ ਦੇ ਵਿੱਚ ਜਿਹੜੀ ਬੱਤੀ ਜਿਹੜੇ ਆਲਰੇਡੀ ਪਹਿਲਾਂ ਹੀ ਜਿਹੜੇ ਕੰਮ ਕਰ ਰਹੇ ਆ, ਉਹਨਾਂ ਨੂੰ ਪੱਕੇ ਕਰਨ ਵਾਸਤੇ ਜਿਹੜਾ ਮਤਾ ਪਾਇਆ ਗਿਆ ਸੀ। ਜਿਹੜੇ ਸੋਲਾਂ ਜਿਹੜੇ ਹੈਗੇ ਆ ਪੋਸਟਾਂ, ਉਹਨਾਂ ਵਾਸਤੇ ਚਾਰ ਹਜ਼ਾਰ ਦੇ ਕਰੀਬ ਜਿਹੜੀ ਐਪਲੀਕੇਸ਼ਨ ਜਿਹੜੀ ਇੱਥੇ ਪਹੁੰਚ ਚੁੱਕੀ ਹੈ। ਔਰ ਬਾਕੀ ਗੱਲ ਕਰਦੇ ਜੀ ਮੋਗਾ ਤੋਂ ਬਾਹਰੋਂ ਆਉਂਦੇ ਹੈਗੇ, ਇਹਨਾਂ ਦਾ ਕਹਿਣਾ ਹੈਗਾ ਮੋਗੇ ਵਾਸਤੇ ਜਿਹੜੀਆਂ ਪੋਸਟਾਂ ਜਿਹੜੀਆਂ ਸੋਲਾਂ ਕੱਢੀਆਂ ਗਈਆਂ, ਅਗਰ ਬਾਹਰੋਂ ਵੀ ਕੋਈ ਪੋਸਟ ਅਗਰ ਲੈ ਕੇ ਆਉਂਦਾ ਤੇ ਆਪਦੇ ਸ਼ਹਿਰ ਦੀ ਬਦਲੀ ਕਰਾਉਣ ਦੀ ਕੋਸ਼ਿਸ਼ ਕਰਦਾ ਤੇ ਮੋਗਾ ਫਿਰ ਜਿਹੜਾ ਖਾਲੀ ਰਹਿ ਸਕਦਾ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਕਿਸ ਨੂੰ ਤੇ ਕਿਹਦੀ ਪੋਸਟ ਮਿਲਦੀ ਹੈ ਅਤੇ ਹੁਣ ਮੋਗੇ ਵਾਸਤੇ ਕਿੰਨਾ ਕੁ ਸੁਧਾਰ ਹੁੰਦਾ ਹੈ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦਾ ਅਨਮਿਊਟ।